ਮਾਂ ਕਾਲੀ ਦਾ ਰੂਹ ਕੰਬਾਉਣ ਵਾਲਾ ਅਨੋਖਾ ਸ਼ਕਤੀ ਪੀਠ। ਇੱਥੇ ਮਿਲਦਾ ਤੰਤਰ ਮੰਤਰ ਜਾਦੂ ਟੂਣੇ ਤੋਂ ਛੁਟਕਾਰਾ। ਇੱਥੇ ਡਿਗੇ ਸਤੀ ਮਾਤਾ ਦੇ ਕੰਨ।
कान गिर गया तो उसी से वहीं उत्पन्न हुई, वो पिंडी उत्पन्न हुई।
ਠੀਕ ਹੈ।
ये वो बना के नहीं की है, ये पिंडी जो है बिल्कुल अपने आप ही।
ਆਪਣੇ ਆਪ ਹੀ ਹੋਈ ਹੈ ਜੀ।
हाँ, बिल्कुल।
1905 में जब
भूचाल आया था तो माता का थोड़ा सा टेढ़ा हो गया था।
ਠੀਕ ਹੈ ਜੀ। ਠੀਕ ਹੈ ਜੀ।
फिर ये दोबारा जो भूचाल आया तो फिर वापस सीधा हो गया।
ਚਮਤਕਾਰੀ ਹੋਇਆ ਜੀ।
हाँ, ये चमत्कार है जी।
वो लंकड़ा वीर जी का मंदिर है, उनके बाहर से ही वो गुफा है।
ठीक है। ਅੱਛਾ, ਗੁਫਾ।
भूकंप आया था उस टाइम टेढ़ा हो गया था उसके बाद, लेकिन जब नेक्स्ट टाइम आया वो फिर सीधा हो गया था।
सीधा हो गया।
ऑटोमेटिकली। वो माता जी की शक्ति थी।
ਦੇਖ ਲਓ ਤੁਸੀਂ ਕਿੰਨਾ ਚਮਤਕਾਰ। ਤੇ ਸ਼ਰਧਾਲੂ ਬਹੁਤ ਆਉਂਦੇ ਨਾ ਭਾਜੀ, ਅਸੀਂ ਦੇਖਿਆ ਇੱਥੇ ਨਾ।
ਚਮਤਕਾਰ। बहुत बहुत सर। ये एक शक्तिपीठ है, यहाँ माता जी का लेफ्ट कान गिरा हुआ है। 51 शक्तिपीठ में से एक ये भी शक्तिपीठ है।
ਇਸ ਜਗ੍ਹਾ ਦੀ ਹਾਈਟ ਕਿੰਨੀ ਹੈ ਭਾਜੀ?
ये सर 7000 फीट पे है।
7000 ਫੁੱਟ।
इसमें स्टफिंग करते हैं ड्राई फ्रूट और अखरोट और तिल की।
PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੋਵੇਗਾ, ਅਸੀਂ ਨਾਰਕੰਡੇ ਅੰਕਲ ਹੁਣਾਂ ਕੋਲ ਰੁਕੇ ਸੀਗੇ ਤੇ ਅੱਜ ਅਸੀਂ ਅੱਗੇ ਨੂੰ ਵੱਧ ਰਹੇ ਹਾਂ ਚਿਤਕੂਲ ਵੱਲ ਨੂੰ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਆ ਅਸੀਂ ਚੈਰੀਆਂ ਦੇ ਬਾਗਾਂ ਦੇ ਵਿੱਚ ਖੜੇ ਹਾਂ। ਬਹੁਤ ਵਧੀਆ ਮਾਹੌਲ ਆ ਤੇ ਅੱਜ ਅਸੀਂ ਤੁਹਾਨੂੰ ਰਸਤੇ ਦੇ ਵਿੱਚ ਜੋ ਵੀ ਵਧੀਆ ਲੱਗਾ ਤੇ ਉਹ ਦਿਖਾਵਾਂਗੇ। ਤੇ ਅੰਕਲ ਆਂਟੀ ਉਹਨਾਂ ਨੇ ਸਾਡੇ ਵਾਸਤੇ ਅੱਜ ਸਪੈਸ਼ਲ ਇੱਥੇ ਦੀ ਡਿਸ਼ ਹੁੰਦੀ ਆ ਸਿੱਧੂ, ਤੇ ਉਹ ਖਾਵਾਂਗੇ ਤੇ ਨਾਲੇ ਪੁੱਛਾਂਗੇ ਕਿਸ ਤਰ੍ਹਾਂ ਉਹ ਬਣਾਉਂਦੇ ਆ। ਤੇ ਹੁਣ ਅਸੀਂ ਥੱਲੇ ਨੂੰ ਵਧਣਾ ਆ ਕਿਉਂਕਿ ਥੱਲੇ ਆ ਸਾਡਾ ਜਿਹੜਾ ਹੋਮ ਸਟੇ ਆ ਤੇ ਅਸੀਂ ਉੱਪਰ ਆਏ ਸੀਗੇ ਬਾਗਾਂ ਦੇ ਵਿੱਚ। ਇੱਥੇ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਘਰ ਬਣੇ ਹੋਏ ਆ ਲੋਕਾਂ ਦੇ। ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਅੰਕਲ ਉਹਨਾਂ ਦਾ ਪੁਰਾਣਾ ਘਰ ਜਿਹੜਾ ਸੀ ਉੱਪਰ ਸੀਗਾ ਤੇ ਉਹਨਾਂ ਦੇ ਜਿਹੜੇ ਰਿਲੇਟਿਵ ਆ ਉਹਨਾਂ ਦੇ ਘਰ ਵੀ ਨਾਲ ਨਾਲ ਆ। ਇਹ ਸਭ ਉਹੀ ਘਰ ਆ। ਕਿੰਨੇ ਸੋਹਣੇ ਮਾਹੌਲ ਦੇ ਵਿੱਚ ਲੋਕ ਇੱਥੇ ਰਹਿੰਦੇ ਆ। ਹੋਰ ਜੀ? ਹਾਂਜੀ ਹਾਂਜੀ। ਤੇ ਮਾਤਾ ਜੀ ਸਾਨੂੰ ਕਹਿ ਰਹੇ ਬੈਠੋ, ਚਾਹ ਪਾਣੀ ਬਣਾਉਂਦੇ ਆ।
इधर आ जाओ ऊपर।
ਹਾਂਜੀ ਹਾਂਜੀ। ये कहाँ से रास्ता ऊपर का?
ये जो सीढ़ी है यहाँ।
ਅੱਛਾ, ਸੀੜੀ ਹੈ, ਠੀਕ ਹੈ, ਠੀਕ ਹੈ ਜੀ। ਚਲੋ ਮਾਤਾ ਜੀ ਸਾਨੂੰ ਬੁਲਾ ਰਹੇ ਉੱਪਰ ਤੇ ਤੁਹਾਨੂੰ ਦਿਖਾਲਦੇ ਆ ਕਿ ਕਿਸ ਤਰ੍ਹਾਂ ਦੇ ਘਰ ਬਣੇ ਹੋਏ ਆ ਇੱਥੇ ਅੰਦਰ।
ਬੂਟ ਲਾ ਕੇ ਅੰਦਰ ਜਾਣਾ ਪੈਂਦਾ ਆ। ਤੁਸੀਂ ਜਿੰਨੇ ਵੀ himachal ਦੇ ਵਿੱਚ ਘਰ ਦੇਖੋਗੇ ਤੇ ਉੱਥੇ ਤਕਰੀਬਨ ਬੂਟ ਲਾ ਕੇ ਤੁਸੀਂ ਅੰਦਰ ਜਾ ਸਕਦੇ ਆ।
आ जाओ आ जाओ आ जाओ।
ਬਹੁਤ ਵਧੀਆ ਬਣਿਆ ਹੋਇਆ ਜੀ ਘਰ।
हैं, देख लो वे घर तो देख लो, जीते रहो।
ਹਾਂਜੀ, ਹੋਰ ਵਧੀਆ ਜੀ।
आओ जी, आओ जी।
ਹੋਰ ਅੰਕਲ ਜੀ, ਹੋਰ ਬਾਪੂ ਜੀ, ਸਾਡੇ ਦਰਸ਼ਕਾਂ को बताओ यहाँ का कैसा रहना सहना आपका,
ठीक है जी, क्या बताएं जी, यहाँ का तो ऐसा ही है, देख लो। <laughs>
कैसा जीवन आपने यहाँ काटा, आपका बढ़िया रहा?
जीवन तो ऐसे ही है जी, यहाँ तो अभी तो ऐसी ठीक ही है, पर दिक्कत बड़ी है, सर्दी में दिक्कत होती है बहुत, बर्फ ज़्यादा पड़ती है।
ठीक है। हाँ, बर्फ वगैरह पड़ती जब है ना। ਠੀਕ ਹੈ। ਤੁਸੀਂ ਦੇਖ ਲਓ
ये देखो जी मकान।
ਛੱਤਾਂ ਦੀ ਹਾਈਟ ਤੇ ਬਹੁਤ ਛੋਟੀ ਹੁੰਦੀ ਆ ਤੇ ਅੰਦਰੋਂ ਇਸ ਤਰ੍ਹਾਂ ਦਾ ਬਣਿਆ ਹੋਇਆ ਆ। ਕਿੰਨੇ ਸੋਹਣੇ ਘਰ ਲੱਗ ਰਹੇ ਆ ਪਹਾੜੀ ਉੱਪਰ ਬਣੇ।
नहीं अभी तो ये इसमें
ਕਮਰਿਆਂ ਦੇ ਅੰਦਰੋਂ ਹੀ ਛੋਟੀਆਂ ਛੋਟੀਆਂ ਪੌੜੀਆਂ ਦੇਖ ਲਓ ਜਾ ਰਹੀਆਂ। ਉੱਪਰ ਵੀ ਕਮਰਾ ਹੈ ਜੀ ਇੱਦਾਂ ਹੀ ਹੈ ਨਾ?
नहीं, ऊपर तो ऐसे ही है, खुला ही है, कमरा तो नहीं है।
नहीं आ डबल स्टोरी है तो इकट्ठी है तो।
ਅੱਛਾ, ਡਬਲ ਸਟੋਰੀ ਉੱਪਰ ਵੈਸੇ ਘੁੰਮਣ ਫਿਰਨ ਨੂੰ ਆ ਨਾ ਜੀ।
हाँ जी,
ਠੀਕ ਹੈ, ਠੀਕ ਹੈ। ਹੋਰ ਸਭ ਵਧੀਆ ਜੀ? ਜੀ ਵਧੀਆ ਜੀਵਨ ਚੱਲ ਰਿਹਾ ਹੈ ਨਾ ਜੀ।
ठीक है बेटा, ठीक है ठीक है। कब आए आप
ਹਮ तो आए थे, हमें 2 दिन हो गए जी।
यहाँ?
ਹਾਂ, ਜਹਾਂ। ਹਾਂਜੀ, ਤੁਸੀਂ ਇਸ ਜਗ੍ਹਾ ਤੋਂ ਆਲੇ ਦੁਆਲੇ ਦਾ ਮਾਹੌਲ ਦੇਖੋ, ਕਿੰਨੀ ਜ਼ਿਆਦਾ ਉਚਾਈ 'ਤੇ ਅਸੀਂ, ਥੱਲੇ ਰੋਡ ਚੱਲ ਰਿਹਾ ਆ, ਬਾਗ ਹੀ ਬਾਗ ਤੁਹਾਨੂੰ ਦਿਖਾਈ ਦੇਣਗੇ ਚੈਰੀਆਂ ਦੇ ਆਲੇ ਦੁਆਲੇ, ਪੰਛੀਆਂ ਦੀਆਂ ਆਵਾਜ਼ਾਂ ਸਿਰਫ ਸੁਣਾਈ ਦਿੰਦੀਆਂ ਇੱਥੇ।
अच्छा अच्छा। है
ਤੇ ਚਲੋ ਹੁਣ ਅਸੀਂ ਥੱਲੇ ਚੱਲਦੇ ਹਾਂ ਹੋਮ ਸਟੇ ਵੱਲ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਦੱਸਿਆ ਹੀ ਆ ਸਾਡੇ ਵਾਸਤੇ ਜੋ ਬਣਿਆ ਆ, ਤੇ ਖਾਂਦੇ ਆ ਫਿਰ ਜਾ ਕੇ। ਚਲੋ ਠੀਕ ਆ ਜੀ, ਦਿਓ ਇਜਾਜ਼ਤ ਜੀ।
अच्छा नहीं तो बैठो बैठो बैठो।
चाय बनाया आपको?
ਹਾਂਜੀ, ਨਹੀਂ ਨਹੀਂ, ਬਣੀ ਪਈ ਆ ਜੀ ਚਾਹ ਨੀਚੇ।
चाय पिलाई पी ली?
ਹੁਣ ਅਸੀਂ ਇਸ ਪਗਡੰਡੀ ਟਾਈਪ ਰਸਤੇ ਦੇ ਵਿੱਚੋਂ ਲੰਘ ਕੇ ਆਪਣੇ ਹੋਮ ਸਟੇ ਤੱਕ ਪਹੁੰਚਣਾ। ਤੁਸੀਂ ਇਹ ਦੇਖੋ ਚੈਰੀ ਚੈਰੀ ਆ ਲੱਗੀ ਹੋਈ, ਕਾਲੇ ਰੰਗ ਦੀ ਚੈਰੀ ਆ।
ਭਰੇ ਪਏ ਬੂਟੇ ਚੈਰੀਆਂ ਦੇ ਨਾਲ। ਤੁਹਾਨੂੰ ਵੀ ਪੂਰਾ ਮਜ਼ਾ ਆਊਗਾ ਜੇ ਤੁਸੀਂ ਇੱਥੇ ਅੰਕਲ ਉਹਨਾਂ ਦੇ ਕੋਲ ਆ ਕੇ ਰੁਕਦੇ ਆ। ਮੈਂ ਤੁਹਾਨੂੰ ਪਿਛਲੀ video ਦੇ ਵਿੱਚ ਵੀ ਦੱਸ ਚੁੱਕਿਆ ਆ ਕਿ ਇੱਕ ਘਰ ਵਾਲਾ ਮਾਹੌਲ ਹੀ ਤੁਹਾਨੂੰ ਲੱਗੂਗਾ। ਤੁਸੀਂ ਦੇਖਿਆ ਹੀ ਲਿਆ ਅੰਕਲ ਉਹਨਾਂ ਦੇ ਜਿਹੜੇ ਡੈਡੀ ਮੰਮੀ ਆ ਕਿੰਨੇ ਵਧੀਆ ਸੁਭਾਅ ਦੇ ਆ। ਥੋੜਾ ਦੇਖ ਕੇ ਪੈਰ ਰੱਖਣਾ ਪੈ ਰਿਹਾ ਕਿਉਂਕਿ ਬਿਲਕੁਲ ਛੋਟਾ ਜਿਹਾ ਰਸਤਾ ਆ ਇਹ, ਉੱਪਰੋਂ ਇੰਨੀ ਤਿੱਖੀ ਉਤਰਾਈ ਆ। ਅੰਕਲ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਇਹਦਾ ਕੀ ਪ੍ਰੋਸੀਜਰ ਆ ਸਿੱਧੂ ਦਾ?
ये है सिड्डू।
ਠੀਕ ਹੈ,
इसको तो पहले तो क्या बोलते हैं, आटा रखते हैं फूलने के लिए, ईस्ट डाल के आटा फुलाते हैं, तो उसके बाद स्टीम करके बनाते हैं इसको।
ਠੀਕ ਹੈ, बनाते हैं। इस स्टफिंग
और स्टफिंग, इसमें स्टफिंग करते हैं ड्राई फ्रूट और अखरोट और तिल की, और उसमें नमक, मिर्च, हल्दी और धनिया, ये चीज़ें ग्राइंड करते हैं।
तिल की ग्राइंड करते हैं,
हाँ जी, हाँ जी, और स्टीम करके इसको सिड्डू, ये यहाँ का क्या बोलते हैं ट्रेडिशनल फूड है सिड्डू।
ਠੀਕ ਹੈ,
मतलब कोई विशेष उस पर नहीं बनता, जब आपका दिल चाहे वहाँ बना लेते हैं आप।
ਓਕੇ।
हाँ जी, और इसको चटनी के साथ भी खा सकते हैं और घी, हाँ जी, घी के साथ भी खा सकते हैं।
ਤੁਸੀਂ ਦੇ ਸਕਦੇ ਆ ਅੰਕਲ ਉਹਨਾਂ ਨੇ ਦੇਸੀ ਘੀ ਨਾਲ ਸਿੱਧੂ ਦੇ ਤੇ ਨਾਲ ਚਟਨੀ। ਤੇ ਚਟਨੀ ਦੱਸੋ ਅੰਕਲ ਜੀ ਕਾਹਦੀ ਹੈ?
चटनी एक तो तिल डालते हैं इसमें, वाइट तिल और अदरक, लहसुन, प्याज और क्या बोलते हैं अनारदाना खट्टे के लिए, अनारदाना यूज़ करते हैं, इमली नहीं डालते खट्टे के लिए, वो उसमें क्या बोलते हैं अनारदाना डालते हैं।
ਠੀਕ ਹੈ, ਠੀਕ ਹੈ, ਠੀਕ। ਮਤਲਬ ਜੇ ਵਧੀਆ ਢੰਗ ਨਾਲ ਬਣਾਉਣਾ ਹੋਵੇ ਤਾਂ ਕਾਫੀ ਮਿਹਨਤ ਆਉਂਦੀ ਹੈ ਅੰਕਲ ਜੀ, ਹੈ ਨਾ?
हाँ, मेहनत तो नहीं है लेकिन टाइम ज़्यादा लगता है, प्रेपरेशन में टाइम ज़्यादा लगता है, क्योंकि इंस्टेंट नहीं बन सकता।
ਟਾਈਮ ਸਹੀ ਗੱਲ
जैसे मैगी बन जाएगी इंस्टेंट, तो सिड्डू इंस्टेंट नहीं बन सकता।
ਕਿਉਂਕਿ ਅਸੀਂ ਅੰਕਲ ਜੀ ਮਨਾਲੀ ਵੀ ਖਾਧੇ ਆ, ਪਰ ਉਹ ਇਸ ਤਰ੍ਹਾਂ ਦੇ ਨਹੀਂ ਹੁੰਦੇ ਜਿੱਦਾਂ ਤੁਸੀਂ ਦੱਸਿਆ ਕਿ ਇੰਨਾ ਕੁਛ ਪਾ ਕੇ ਬਣਦਾ ਹੈ ਨਾ।
हाँ जी, हाँ जी। नहीं, जैसे प्रोफेशनल है ना वो ताज़े नहीं बनते, वो तो उन्होंने बना
ताजे भी नहीं होते, बीच में जो स्टफिंग होती इतनी बढ़िया नहीं होती उनके।
नहीं। स्टफिंग हम तो ड्राई फ्रूट और वो क्या होता है, आप खा के देखना इसको, इसका टेस्ट में फ़र्क होगा वहाँ और यहाँ में ना।
हाँ, आपने तो बता दिया हमें। हाँ
आप खा के देखिए इसको ना, और इसको घी के बीच क्या होता है डिप करके, और इसके क्या वो चटनी के बीच डिप कर,
ठीक है, ठीक है। हाँ जी, नहीं नहीं, दही की जरूरत नहीं।
दही तो नहीं लेनी?
ਬਹੁਤ ਵਧੀਆ ਅੰਕਲ ਜੀ,
इसका टेस्ट थोड़ा, ये इंस्टेंट नहीं, ये ऐसे बने ना टाइम लगा के ताज़े बने।
ਬਿਲਕੁਲ ਡਿਫਰੈਂਟ ਵਧੀਆ ਟੇਸਟ ਆਇਆ ਤਾਜ਼ਾ।
और ये जो ये क्या होता है आटा है ना, ये भी और यूज़ करते हैं दूसरा ही, एक होल मिल आटा आता है ना वाइट कलर का, उसको यूज़ करते हैं। ये थोड़ा बारीक होगा और वाइट होगा, फूलता ये अच्छा है, तो इसलिए इसी को यूज़ करते हैं हम सिड्डू बनाने के लिए।
ਤੁਸੀਂ ਦੇਖ ਲਿਆ ਅੰਕਲ ਉਹਨਾਂ ਨੇ ਜਿੱਦਾਂ ਦੱਸਿਆ ਕਿ ਕੀ ਪ੍ਰੋਸੀਜਰ ਆ ਇਹਨੂੰ ਬਣਾਉਣ ਵਾਸਤੇ। ਤੇ ਵੈਸੇ ਵੀ ਤੁਸੀਂ ਜੇ ਇੱਥੇ ਆ ਕੇ ਰੁਕਦੇ ਆ, ਹਰ ਚੀਜ਼ ਤੁਹਾਨੂੰ ਵਧੀਆ ਤਾਜ਼ੀ ਮਿਲੂਗੀ। ਤੇ ਬਾਕੀ ਅੰਕਲ ਜੀ ਬਹੁਤ ਬਹੁਤ ਧੰਨਵਾਦ, ਤੁਹਾਡੇ ਕੋਲ ਅਸੀਂ 2 ਦਿਨ ਰੁਕੇ ਆ, ਬਹੁਤ ਵਧੀਆ ਲੱਗਾ, ਘਰ ਵਾਲਾ ਮਾਹੌਲ ਲੱਗਾ ਆ।
बहुत बहुत धन्यवाद आपका, आपका भी बहुत बहुत धन्यवाद, इतनी दूर से यहाँ पर आए हमारे पास दोबारा एक बार, दूसरी बार, दूसरी बार।
ਹਾਂਜੀ ਜ਼ਰੂਰ ਜ਼ਰੂਰ ਜੀ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਦੁਬਾਰਾ ਆਪਣੇ ਹੋਮ ਸਟੇ ਦਾ ਨਾਮ ਤੇ ਫੋਨ ਨੰਬਰ ਬੋਲ ਦਿਓ।
हमारे होम स्टे का नाम है the Orchard B&B home stay Narkanda. Phone number है 9882755449।
ਨੋ। ਚਲੋ ਹੁਣ ਵੱਧਦੇ ਹਾਂ ਚਿਤਕੂਲ ਸਪੀਤੀ ਵੱਲ ਤੇ ਰਸਤੇ ਦੇ ਸੋਹਣੇ ਸੋਹਣੇ ਨਜ਼ਾਰੇ ਦਿਖਾਲਦੇ ਜਾਵਾਂਗੇ ਤੇ ਫਿਰ ਦੇਖਦੇ ਹਾਂ ਜੇ ਕੋਈ ਵਧੀਆ ਲੋਕੇਸ਼ਨ ਸਾਨੂੰ ਮਿਲੀ ਤਾਂ ਤੇ ਤੁਹਾਨੂੰ ਦਿਖਾਵਾਂਗੇ। ਅਸੀਂ 60 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਰਾਮਪੁਰ ਦੇ ਕੋਲ ਪਹੁੰਚ ਗਏ ਹਾਂ। ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਰਾਮਪੁਰ ਤੋਂ 30 ਕਿਲੋਮੀਟਰ ਬਿਲਕੁਲ ਸੱਜੇ ਪਾਸੇ ਪਹਾੜੀ ਉੱਪਰ ਬੀਮਾ ਕਾਲੀ ਮਾਤਾ ਦਾ ਮੰਦਿਰ ਆ, ਜਿਹੜਾ ਇੱਕ ਸ਼ਕਤੀ ਪੀਠ ਆ। ਮਾਤਾ ਦੁਰਗਾ ਦਾ ਇੱਥੇ ਕਹਿੰਦੇ ਕੰਨ ਡਿੱਗਿਆ ਸੀਗਾ। ਬਹੁਤ ਜ਼ਿਆਦਾ ਲੋਕਾਂ ਦੀ ਮਾਨਤਾ ਆ। ਕੋਈ ਵੀ ਸ਼ਿਮਲੇ ਤੋਂ ਜੇ ਸਪੀਤੀ ਜਾਂਦਾ ਆ ਤਾਂ ਇੱਥੇ ਜ਼ਰੂਰ ਰੁਕ ਕੇ ਜਾਇਓ, ਕਿਉਂਕਿ ਲੋਕਾਂ ਨੂੰ ਬਹੁਤ ਘੱਟ ਪਤਾ ਇਸ ਜਗ੍ਹਾ ਬਾਰੇ ਤੇ ਜ਼ਿਆਦਾਤਰ ਸਿੱਧੇ ਚੱਲ ਜਾਂਦੇ ਅੱਗੇ ਚਿਤਕੂਲ, ਸ਼ਾਂਗਲਾ ਵਗੈਰਾ। ਤੇ ਇੱਥੇ ਤੁਸੀਂ ਕਿਸੇ ਨੂੰ ਵੀ ਸਹਾਰਨ ਪੁੱਛ ਕੇ ਪਹੁੰਚ ਸਕਦੇ ਆ। ਇੱਕ ਸ਼ਹਿਰ ਆ ਸਹਾਰਨ, ਉੱਥੇ ਹੀ ਬੀਮਾ ਕਾਲੀ ਦਾ ਮਾਤਾ ਦਾ ਮੰਦਿਰ ਆ। ਅਸੀਂ ਸਹਾਰਨ ਪਹੁੰਚ ਗਏ ਆ, ਤੁਸੀਂ ਦੇਖ ਸਕਦੇ ਆ ਬਹੁਤ ਸੋਹਣੀ ਜਗ੍ਹਾ ਸ਼ਹਿਰ ਆਏ, ਆਲੇ ਦੁਆਲੇ ਜੰਗਲ ਹੀ ਜੰਗਲ ਆ ਤੇ ਵਿਚਕਾਰ ਇਹ ਖੂਬਸੂਰਤ ਸ਼ਹਿਰ। ਹੋਮ ਸਟੇ ਬਹੁਤ ਆ ਇੱਥੇ। ਸਹਾਰਨ ਪਹੁੰਚ ਕੇ ਸਭ ਤੋਂ ਪਹਿਲਾਂ ਅਸੀਂ ਆਪਣਾ ਰੂਮ ਲਿਆ, ਕਿਉਂਕਿ ਅਸੀਂ ਸੋਚਿਆ ਕਿ ਨਹਾ ਧੋ ਕੇ ਫੇਰ ਮਾਤਾ ਦੇ ਦਰਸ਼ਨ ਕਰਨ ਜਾਈਏ। ਤੁਸੀਂ ਸਾਡਾ ਰੂਮ ਦੇਖ ਸਕਦੇ ਆ, ਬਿਲਕੁਲ ਸਹੀ ਰੇਟ 'ਤੇ ਸਾਨੂੰ ਇਹ ਰੂਮ ਮਿਲਿਆ ਆ। ਜੋ ਸਾਨੂੰ ਜ਼ਿਆਦਾ ਵਧੀਆ ਲੱਗਾ ਉਹ ਇਹ ਆ ਕਿ ਮਾਤਾ ਦਾ ਜਿਹੜਾ ਦਰਬਾਰ ਆ ਬਿਲਕੁਲ ਸਾਹਮਣੇ ਆ, ਕਾਫੀ ਨਜ਼ਦੀਕ ਆ, ਅਸੀਂ ਪੈਦਲ ਹੀ ਚੱਲਾਂਗੇ। ਤੁਸੀਂ ਸਾਹਮਣੇ ਦਾ ਦ੍ਰਿਸ਼ ਦੇਖੋ, ਮਾਤਾ ਦਾ ਦਰਬਾਰ ਬਿਲਕੁਲ ਪਹਾੜੀ ਦੇ ਕੋਲ ਆ।
ਇੱਕ ਛੋਟਾ ਜਿਹਾ ਇਹ ਕਸਬਾ ਆ ਸਹਾਰਨ। ਸਾਨੂੰ ਅੰਕਲ ਹੁਣੀ ਮਿਲੇ ਆ, ਇਹਨਾਂ ਤੋਂ ਮਾਤਾ ਦਾ ਇਤਿਹਾਸ ਪੁੱਛਦੇ ਆ। ਨਮਸਤੇ ਬਾਈ।
नमस्ते जी, नमस्कार जी।
ਸਾਡੇ ਦਰਸ਼ਕਾਂ ਨੂੰ ਦੱਸਿਓ ਜੀ, ਮਾਤਾ ਦਾ ਕੀ ਇਤਿਹਾਸ ਆ? ਅਸੀਂ ਦੇਖਿਆ ਲੋਕਾਂ ਦੀ ਬਹੁਤ ਸ਼ਰਧਾ ਆ।
माता का ये इतिहास है जी, ये राजा अपने वीरभद्र सिंह की कुलदेवी है।
ਠੀਕ ਹੈ ਜੀ।
ठीक है जी। और ये अब किस जन्म से है, राजा साहब की अपनी कुलदेवी थी। उसके बाद इसको ट्रस्ट में दिया गया है।
ਠੀਕ ਹੈ ਜੀ।
तो आज जो है दुनिया इसके दर्शन कर रहे हैं माता के। बाकी यहाँ एक दशहरा मेला लगता है, ऐतिहासिक दशहरा, वो अक्टूबर में होता है।
ਠੀਕ ਹੈ ਜੀ। ਜਦੋਂ ਭੁਚਾਲ ਆਇਆ ਸੀ 1905 ਵਿੱਚ, ਉਹ ਤੋਂ ਮਾਤਾ ਦਾ ਜਿਹੜਾ ਦਰਬਾਰ ਸੀ ਪੁਰਾਣਾ, ਕਹਿੰਦੇ ਉਹ ਥੋੜ੍ਹਾ ਜਿਹਾ ਥੱਲੇ ਨੂੰ ਧੱਸ ਗਿਆ ਸੀ।
हाँ जी, हाँ जी,
ਕਹਿੰਦੇ ਦੁਬਾਰਾ ਫਿਰ ਅਗਲੇ ਭੁਚਾਲ, ਜਦੋਂ ਦੁਬਾਰਾ ਭੁਚਾਲ ਆਇਆ ਤਾਂ ਸਹੀ ਹੋ ਗਿਆ।
हाँ
ਇਹਦੇ ਬਾਰੇ ਵੀ ਦੱਸਿਓ ਜੀ।
ये इस तरह से एक झटका आया था, भूचाल आया था, तो माता का थोड़ा सा टेढ़ा हो गया था।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
फिर ये दोबारा जो भूचाल आया तो फिर वापस सीधा हो गया।
ਚਮਤਕਾਰੀ ਹੋਇਆ ਜੀ, ਦੇਖ ਲਓ ਇਹ।
हाँ, ये चमत्कार है जी, ये मैया का है।
ਠੀਕ ਹੈ।
दो दरबार है मैया के।
ਠੀਕ ਹੈ ਜੀ।
तो एक तो वो पुरातन काल का था, उसमें राजा रजवाड़ भी रहते थे।
ਠੀਕ ਹੈ ਜੀ।
फिर माता को दूसरे मंदिर में वो विराजमान कर दिया।
ਠੀਕ ਹੈ ਜੀ।
अब वो नए मंदिर में रहते हैं।
ਠੀਕ ਹੈ ਜੀ। ਠੀਕ ਹੈ ਜੀ।
बस इतने।
ਮਾਤਾ ਦੇ ਦਰਬਾਰ ਦਾ ਨਾਮ ਦੱਸ ਦਿਓ ਜੀ ਇੱਕ ਵਾਰ।
भीमा काली माता सरान, हाँ जी, सरान, हाँ जी, ठीक है, धन्यवाद।
ਭੀਮਾ ਕਾਲੀ ਮਾਤਾ ਸਹਾਰਨ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਮਾਤਾ ਦੇ ਦਰਬਾਰ ਦੇ ਅਸੀਂ ਬਿਲਕੁਲ ਕੋਲ ਪਹੁੰਚ ਗਏ ਹਾਂ। ਤੁਸੀਂ ਦੂਰੋਂ ਦਰਸ਼ਨ ਕਰ ਸਕਦੇ ਆ। ਬਿਲਕੁਲ ਪਹਾੜੀ ਦੇ ਥੱਲੇ ਤੁਸੀਂ ਦੇਖ ਲਓ, ਸਾਰਾ ਲੱਕੜ ਤੋਂ ਬਣਿਆ ਹੋਇਆ ਆ। ਦੇਖ ਕੇ ਪਤਾ ਲੱਗਦਾ ਕਿ ਸਦੀਆਂ ਪੁਰਾਣਾ ਆ। ਮਾਤਾ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਆ। ਸਾਨੂੰ ਮਾਤਾ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਭਰਾ ਹੁਣੀ ਮਿਲੇ ਆ, ਇਹਨਾਂ ਤੋਂ ਹੀ ਮਾਤਾ ਦਾ ਇਤਿਹਾਸ ਪੁੱਛਦੇ ਆ। ਜੈ ਮਾਤਾ ਦੀ ਬਾਈ।
जय माता दी सर।
ਸਾਡੇ ਦਰਸ਼ਕਾਂ ਨੂੰ ਮਾਤਾ ਦਾ ਇਤਿਹਾਸ ਦੱਸੋ ਜੀ।
सर ये एक शक्तिपीठ है। यहाँ माता जी का लेफ्ट कान गिरा हुआ है। भीमा काली temple इस जगह का नाम है, सराहन बुशहर में।
ਠੀਕ ਹੈ।
और मेन तो यही है, ये 51 शक्तिपीठ में से एक ये भी शक्तिपीठ है आपका।
ਮਾਤਾ ਦਾ ਸ਼ਕਤੀ ਪੀਠ ਹੈ ਨਾ।
हाँ जी सर।
ਤੇ ਇਸ ਜਗ੍ਹਾ ਦੀ ਹਾਈਟ ਕਿੰਨੀ ਹੈ ਭਾਜੀ?
ये सर 7000 फीट पे है।
7000 ਫੁੱਟ। ਠੀਕ ਹੈ।
हाँ जी, हाँ जी, हाँ जी सर, बिल्कुल।
ਤੇ ਇੱਥੇ ਸਰ ਬਰਫ਼ ਵਗੈਰਾ ਪੈਂਦੀ ਹੈ?
जनवरी फरवरी का टाइम रहता है, बर्फ़ का सारा बिल्कुल बहुत बढ़िया व्यू हो जाता है बर्फ़ से, काफ़ी बर्फ़ आ जाती है।
ਠੀਕ ਹੈ ਜੀ। ਓਕੇ ਓਕੇ। ਤੇ ਮਾਤਾ ਦੇ ਮੇਲੇ ਕਦੋਂ ਲੱਗਦੇ ਆ ਜੀ ਇੱਥੇ?
सर नवरात्रि में, अक्टूबर वाले जब नवरात्रि आते हैं हमारे, उस टाइम दशहरे का मेला होता है, साथ में नवरात्रि का सेम इकट्ठा रहता है वो सारा कुछ।
ਠੀਕ ਹੈ ਜੀ। ਠੀਕ ਹੈ ਜੀ। ਤੇ ਭਾਜੀ ਸਾਨੂੰ ਪਤਾ ਲੱਗਾ ਸੀ, ਕਹਿੰਦੇ ਪਹਿਲਾਂ ਕਿਸੇ ਸਮੇਂ ਇੱਕ ਥੱਲੇ ਉਹ ਸੁਰੰਗ ਸੀ ਜਿਹੜੀ 1 ਕਿਲੋਮੀਟਰ ਦੀ ਜਾਂਦੀ ਸੀ, ਬ੍ਰਾਹਮਣ ਹੁੰਦੇ ਸੀ ਕਹਿੰਦੇ ਉਹ ਜਾਂਦੇ ਹੁੰਦੇ ਸੀਗੇ।
बिल्कुल बिल्कुल सर, वो आपको लंकड़ा वीर जी का मंदिर है, आपको जब ऊपर आप दर्शन करने जाएंगे वहाँ पे आपको लंकड़ा वीर जी का मंदिर है, उनके बाहर से ही वो गुफा है।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਅੱਛਾ, ਗੁਫਾ। ਤੇ ਇੱਕ ਸਾਨੂੰ ਹੋਰ ਚਮਤਕਾਰ ਪਤਾ ਲੱਗਾ ਸੀ, ਕਹਿੰਦੇ ਜੀ ਭੂਕੰਪ ਮਤਲਬ ਭੁਚਾਲ ਆਇਆ ਸੀ 1905 ਵਿੱਚ, ਉਦੋਂ ਕਹਿੰਦੇ ਮਾਤਾ ਦਾ ਜਿਹੜਾ ਦਰਬਾਰ ਸੀਗਾ, ਕਹਿੰਦੇ ਹਿੱਲ ਜੁਲ ਹੋਈ ਸੀ, ਉਹਦੇ ਨਾਲ ਥੋੜ੍ਹਾ ਜਿਹਾ ਟੇਢਾ ਹੋ ਗਿਆ ਸੀ, ਤੇ ਦੁਬਾਰਾ ਜਦੋਂ ਆਇਆ ਤੇ ਫਿਰ ਦੁਬਾਰਾ ਸਿੱਧਾ ਹੋ ਗਿਆ ਕਹਿੰਦੇ।
बिल्कुल हाँ जी। जी सर, बिल्कुल।
ਇਹਦੇ ਬਾਰੇ ਵੀ ਦੱਸੋ ਜੀ ਸਰ ਸਾਡੇ ਦਰਸ਼ਕ।
ये सर माता रानी की शक्ति है सारी।
ਠੀਕ ਹੈ ਜੀ,
ये 1905 में जब, जैसे कि सर ने बोला कि ये आपका भूकंप आया था, उस टाइम टेढ़ा हो गया था, उसके बाद लेकिन जब नेक्स्ट टाइम आया वो फिर सीधा हो गया था ऑटोमेटिकली।
ਸਿੱਧਾ ਹੋ ਗਿਆ।
वो माता जी की शक्ति थी,
ਦੇਖ ਲਓ ਤੁਸੀਂ ਕਿੰਨਾ ਚਮਤਕਾਰ। ਤੇ ਸ਼ਰਧਾਲੂ ਬਹੁਤ ਆਉਂਦੇ ਨਾ ਭਾਜੀ, ਅਸੀਂ ਦੇਖਿਆ ਇੱਥੇ ਨਾ।
वो चमत्कार है बहुत बहुत सर। अभी पूरा सीज़न फुल सीज़न पीक चला हुआ है, तो अभी तो फुल रश रहता है यहाँ पर।
ਠੀਕ ਹੈ ਜੀ, ਚਲੋ ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਮੇਰਾ ਭਰਾ, ਜੈ ਮਾਤਾ ਦੀ।
जय माता दी सर, जय माता दी, जय माता दी।
ਦੇਖ ਲਓ ਮਾਤਾ ਦਾ ਦਰਬਾਰ, ਕਿੰਨਾ ਸ਼ਾਂਤ ਮਾਹੌਲ ਆ। ਸਾਹਮਣੇ ਲਿਖਿਆ ਹੋਇਆ ਰੈਸਟ ਹਾਊਸ, ਯਾਤਰੀ ਵਿਸ਼ਰਾਮ ਗ੍ਰਹਿ, ਮਤਲਬ ਇੱਥੇ ਯਾਤਰੀ ਆ ਕੇ ਰੁਕ ਵੀ ਸਕਦੇ ਆ। ਮਾਰੋ ਨਜ਼ਰ ਚਾਰੇ ਪਾਸੇ, ਤੁਸੀਂ ਦੇਖੋ ਸਦੀਆਂ ਪਹਿਲਾਂ ਮਾਤਾ ਦਾ ਦਰਬਾਰ ਕਿੰਨੀ ਪ੍ਰੀਤ ਦੇ ਨਾਲ ਬਣਾਇਆ ਗਿਆ ਆ। ਦਿਲ ਕਰਦਾ ਦੇਖੀ ਜਾਈਏ। ਬਿਲਕੁਲ ਸਾਹਮਣੇ ਮੰਦਰ ਆ, ਲਿਖਿਆ ਹੋਇਆ ਸ਼੍ਰੀ ਨਰਸਿੰਘ ਸ਼ਿਵ ਮੰਦਰ ਆ। ਪਹਿਲਾਂ ਅਸੀਂ ਮੰਦਰ ਦੇ ਦਰਸ਼ਨ ਕਰਵਾ ਦਈਏ ਤੁਹਾਨੂੰ। ਤੁਸੀਂ ਦਰਸ਼ਨ ਕਰ ਸਕਦੇ ਆ, ਤੁਸੀਂ ਗੌਰ ਦੇ ਨਾਲ ਦੇਖੋ, ਮੰਦਰ ਪੱਥਰ ਤੋਂ ਤਿਆਰ ਆ। ਧਾਰਮਿਕ ਮੂਰਤੀਆਂ ਦੇਖੋ ਤੁਸੀਂ ਕਿੱਦਾਂ ਘੜ ਘੜ ਬਣਾਈਆਂ ਹੋਈਆਂ ਆ। ਚਲੋ ਹੁਣ ਤੁਹਾਨੂੰ ਅੰਦਰ ਸ਼ਿਵਲਿੰਗ ਦੇ ਦਰਸ਼ਨ ਕਰਵਾਈਏ। ਭੋਲੇਨਾਥ ਦਾ ਇਹ ਮੰਦਰ ਸਦੀਆਂ ਪੁਰਾਣਾ ਆ।
ਉੱਪਰ ਤੁਸੀਂ ਧਾਰਮਿਕ ਮੂਰਤੀ ਦੇਖ ਸਕਦੇ ਆ। ਬਹੁਤ ਪੁਰਾਣੀਆਂ ਪੁਰਾਣੀਆਂ ਮੂਰਤੀਆਂ ਬਣਾਈਆਂ ਗਈਆਂ ਆ। ਮੰਦਰ ਦੇ ਚਾਰੇ ਪਾਸੇ ਤੁਹਾਨੂੰ ਮੂਰਤੀਆਂ ਦਿਖਾਈ ਦੇਣਗੀਆਂ, ਜਿਹੜੀਆਂ ਪੱਥਰਾਂ ਨੂੰ ਘੜ ਘੜ ਬਣਾਈਆਂ ਗਈਆਂ ਆ। ਹੁਣ ਅਸੀਂ ਪਰਿਕਰਮਾ ਕਰਕੇ ਤੁਹਾਨੂੰ ਆਲਾ ਦੁਆਲਾ ਦਿਖਾਵਾਂਗੇ। ਤੁਸੀਂ ਜੇ ਗੌਰ ਨਾਲ ਦੇਖੋਗੇ ਤੁਹਾਨੂੰ ਮੂਰਤੀਆਂ ਹੀ ਮੂਰਤੀਆਂ ਦਿਖਾਈ ਦੇਣਗੀਆਂ। ਅਸੀਂ ਪਹਿਲਾ ਮੰਦਰ ਦੇਖਿਆ ਇਸ ਤਰ੍ਹਾਂ ਦਾ ਜਿਹਦੇ ਉੱਤੇ ਇੰਨੀਆਂ ਜ਼ਿਆਦਾ ਮੂਰਤੀਆਂ ਹੋਣ, ਉਹ ਵੀ ਪੱਥਰ ਨੂੰ ਘੜ ਕੇ। ਕਿੰਨਾ ਟਾਈਮ ਲੱਗਿਆ ਹੋਊਗਾ ਇਸ ਮੰਦਰ ਨੂੰ ਬਣਾਉਣ ਵਾਸਤੇ। ਬਹੁਤ ਸ਼ਾਂਤੀ ਤੁਹਾਨੂੰ ਇਸ ਜਗ੍ਹਾ ਆ ਕੇ ਮਿਲੇਗੀ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖੋਗੇ ਤਾਂ ਤੁਹਾਨੂੰ ਮੂਰਤੀਆਂ ਹੀ ਮੂਰਤੀਆਂ ਦਿਖਾਈ ਦੇਣਗੀਆਂ। ਹੁਣ ਅਸੀਂ ਤੁਹਾਨੂੰ ਮੰਦਰ ਦਾ ਉੱਪਰਲਾ ਪਾਸਾ ਦਿਖਾਈਏ। ਦੇਖੋ ਤਾਂ ਭੋਲੇਨਾਥ ਦਾ ਮੰਦਰ ਪਹਾੜੀਆਂ ਨਾਲ ਆਲੇ ਦੁਆਲੇ ਘਿਰਿਆ ਕਿੰਨਾ ਸੋਹਣਾ ਲੱਗਦਾ ਪਿਆ ਆ। ਇਸੇ ਤਰ੍ਹਾਂ ਤੁਸੀਂ ਇੱਧਰ ਨਰਸਿੰਘ ਭਗਵਾਨ ਦੇ ਦਰਸ਼ਨ ਕਰੋ। ਇਹ ਮੰਦਰ ਵੀ ਬਹੁਤ ਜ਼ਿਆਦਾ ਪ੍ਰੀਤ ਨਾਲ ਬਣਾਇਆ ਗਿਆ ਆ। ਭਗਵਾਨ ਨਰਸਿੰਘ ਦੀ ਅੰਦਰ ਪੱਥਰ ਦੇ ਨਾਲ ਮੂਰਤੀ ਬਣਾਈ ਗਈ ਆ ਤੇ ਅਸੀਂ ਤੁਹਾਨੂੰ ਲਾਗੇ ਕਰਕੇ ਦਿਖਾਈਏ। ਚਲੋ ਹੁਣ ਅਸੀਂ ਤੁਹਾਨੂੰ ਮਾਤਾ ਦੇ ਦਰਬਾਰ ਦੇ ਦਰਸ਼ਨ ਕਰਵਾਈਏ।
ये किसका है फोन आपका?
ਤੁਸੀਂ ਦੇਖ ਸਕਦੇ ਆ ਕਿੰਨਾ ਪੁਰਾਣਾ ਪੁਰਾਣਾ ਸਮਾਨ ਇਸ ਜਗ੍ਹਾ ਰੱਖਿਆ ਹੋਇਆ ਆ। ਤੁਸੀਂ ਇਸ ਜਗ੍ਹਾ ਤੋਂ ਮਾਤਾ ਦੇ ਦਰਬਾਰ ਦੇ ਬਾਹਰੋਂ ਦਰਸ਼ਨ ਕਰ ਸਕਦੇ ਆ। ਤੁਸੀਂ ਦੇਖੋ ਕਿੰਨਾ ਉੱਚਾ ਇਹ ਮਾਤਾ ਦਾ ਦਰਬਾਰ ਬਣਿਆ ਆ। ਕਾਰੀਗਰਾਂ ਦੁਆਰਾ ਤੁਸੀਂ ਦੇਖ ਲਓ ਕਿੰਨੀ ਪ੍ਰੀਤ ਦੇ ਨਾਲ ਕਾਰੀਗਰੀ ਕੀਤੀ ਗਈ ਆ। ਲੱਕੜ ਨੂੰ ਕਿੱਦਾਂ ਤਰਾਸਿਆ ਗਿਆ ਆ। ਦਿਲ ਖੁਸ਼ ਹੋ ਜਾਊਗਾ ਤੁਹਾਡਾ ਇੱਥੇ ਆ ਕੇ। ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ, ਤੁਹਾਨੂੰ ਸਭ ਕੁਝ ਲੱਕੜ ਤੋਂ ਬਣਿਆ ਦਿਖਾਈ ਦਊਗਾ। ਮਾਤਾ ਦੇ ਤੁਹਾਨੂੰ ਦਰਸ਼ਨ ਨਹੀਂ ਕਰਵਾ ਹੋਏ ਕਿਉਂਕਿ ਬਿਲਕੁਲ ਮਨਾਹੀ ਆ, ਤਾਂ ਅਸੀਂ ਕੋਸ਼ਿਸ਼ ਕੀਤੀ ਸੀ ਪਰ ਗੱਲ ਨਹੀਂ ਬਣੀ। ਹੁਣ ਅਸੀਂ ਤੁਹਾਨੂੰ ਮਾਤਾ ਦੇ ਸਹਾਇਕ ਲਾਕੜਾ ਵੀਰ ਦੇ ਦਰਸ਼ਨ ਕਰਵਾਉਂਦੇ ਆ।
ਲਿਖਿਆ ਹੋਇਆ ਸ਼੍ਰੀ ਲੱਕੜਾ ਵੀਰ ਜੀ।
कहाँ गए हो?
ਮਾਤਾ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਅਸੀਂ video ਦੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ video ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ channel ਤੇ ਨਵੇਂ ਆਉਂਦੇ ਆ, ਉਹ ਸਾਡੇ channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ video ਉਹਨਾਂ ਨੂੰ ਮਿਲ ਸਕਣ। ਕੱਲ ਅਸੀਂ ਸ਼ਾਂਗਲਾ ਚਿਤਕੂਲ ਵੱਲ ਵਧਣਾ ਆ। ਚਲੋ ਹੁਣ ਚੱਲਦੇ ਹਾਂ ਰੂਮ ਦੇ ਵਿੱਚ, ਕਾਫੀ ਟਾਈਮ ਹੋ ਗਿਆ, ਹਨੇਰਾ ਹੀ ਹੋ ਚੁੱਕਾ ਆ। ਧੰਨਵਾਦ।